ਇੱਕ ਨਾ ਜੀ ਬੇਨਤੀ ਆ ਸਾਰੀ ਸੰਗਤ ਨੂੰ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਨਾ, ਪਿੱਛੇ ਜਿਹੇ ਹੜ੍ਹਾਂ ਦੇ ਪਾਣੀ ਨੇ ਜੋ ਮਾਰ ਪਾਈ ਆ ਸਾਡੇ ਪੰਜਾਬ ਨੂੰ, ਤੇ ਕੁਝ ਕੁ ਸਾਡੀਆਂ ਭੈਣਾਂ ਦੇ ਨਾ ਵਿਆਹ ਰੱਖੇ ਹੋਏ ਸੀ ਹੜ੍ਹਾਂ ਦੇ ਪਾਣੀ ਦੇ ਆਉਣ ਤੋਂ ਪਹਿਲਾਂ, ਤੇ ਉਹ ਕਿਸੇ ਕਾਰਨ ਹੁਣ ਜਿਹੜਾ ਨੁਕਸਾਨ ਹੋਇਆ ਸਾਨੂੰ ਸਾਰਿਆਂ ਨੂੰ ਪਤਾ ਹਨਾ, ਤੇ ਉਹ ਸਾਡੀਆਂ ਭੈਣਾਂ ਦੇ ਵਿਆਹ ਲੇਟ ਹੋ ਗਏ ਤੇ ਸਾਰਾ ਕਈਆਂ ਦਾ ਸਮਾਨ ਪਾਣੀ ਦੇ ਵਿੱਚ ਰੁੜ੍ਹ ਗਿਆ ਤੇ ਕਈਆਂ ਦੇ ਚਲੋ ਕੰਮਕਾਰ ਦੀ ਸੈਟਿੰਗ ਹਿੱਲ ਗਈ ਨਾ ਮਾਪਿਆਂ ਦੀ। ਤੇ ਮੈਂ ਬੇਨਤੀ ਕਰਦਾ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੀਆਂ ਵੀ ਸਾਡੀਆਂ ਭੈਣਾਂ ਦੇ ਵਿਆਹ ਰੱਖੇ ਹੋਏ ਸੀ, ਠੀਕ ਹੈ, ਉਹ ਸਾਡੇ ਤੱਕ ਕੰਟੈਕਟ ਜ਼ਰੂਰ ਕਰਨ। ਮੈਂ ਮੋਬਾਈਲ ਨੰਬਰ ਦੇ ਦਾਂਗਾ ਸਕਰੀਨ ਦੇ ਉੱਪਰ, WhatsApp number ਦੇਵਾਂਗੇ ਜੀ, ਤੇ ਮੈਸੇਜ ਪਾ ਦਿਓ ਆਪਣਾ ਏਰੀਆ ਲਿਖ ਕੇ, ਆਪਣੀ ਡਿਟੇਲ ਲਿਖ ਕੇ ਸਾਰੀ। ਮੈਂ ਖੁਦ ਕਾਲ ਕਰਾਂ, ਬੈਕ ਕਾਲ ਕਰਾਂਗਾ ਜਾਂ ਮੇਰੀ ਟੀਮ ਦਾ ਕੋਈ ਮੈਂਬਰ ਕਰੇਗਾ। ਤੇ ਇੱਕ ਦੋ ਬੇਨਤੀਆਂ ਜੀ, ਜਿੱਦਾਂ ਕੁਝ ਕੁ ਨਾ ਸਾਡੀਆਂ ਭੈਣਾਂ ਦੇ ਡਿਵੋਰਸ ਹੋਏ ਹੁੰਦੇ ਆ ਤੇ ਉਹ ਹੋਏ ਨਹੀਂ ਹੁੰਦੇ ਜੀ, ਤੇ ਉਹ ਕਾਗਜ਼ਾਂ ਦੇ ਵਿੱਚ ਨਹੀਂ ਹੋਏ ਹੁੰਦੇ, ਉਦਾਂ ਕੋਈ ਰੌਲਾ ਚੱਲਦਾ ਹੁੰਦਾ। ਇੱਕ ਤਾਂ ਉਦਾਂ ਦਾ ਕੋਈ ਸਾਡੇ ਨਾਲ ਨਾ ਕੰਟੈਕਟ ਕਰਨ, ਕਿਉਂਕਿ ਤੁਹਾਨੂੰ ਪਤਾ ਵੀ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਨਹੀਂ ਆਉਂਦੀਆਂ ਉਹ ਚੀਜ਼ਾਂ। ਤੇ ਦੂਸਰਾ ਬੇਨਤੀ ਇੱਕ ਮਾਪਿਆਂ ਨੂੰ ਜ਼ਰੂਰ ਕਰਨੀ ਹੈ ਜੀ ਹੱਥ ਜੋੜ ਕੇ, ਵੀ ਕੁੜੀਆਂ ਦੇ ਲਈ ਚਲੋ ਮਾਂ ਪਿਓ ਹਨਾ ਦੇਖਦਾ ਤਾਂ ਆਪਦੇ ਵੱਲੋਂ ਵਧੀਆ ਹੀ ਆ, ਪਰ ਥੋੜ੍ਹੀ ਜਿਹੀ ਪੁੱਛ ਪੜਤਾਲ ਜ਼ਰੂਰ ਕਰ ਲਿਆ ਕਰੋ। ਅਸੀਂ ਵੀ ਚਲੋ ਜਿੰਨਾ ਕਰਨਾ ਹਨਾ, ਕਰਾਉਣ ਵਾਲਾ ਰੱਬ ਹੈ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਮਾਪਿਆਂ ਨੂੰ ਵੀ ਜੀ ਮੁੰਡੇ ਨਸ਼ੇ ਪੱਤੇ ਵਾਲੇ ਨਾ ਹੋਣ, ਕੋਈ ਹੋਰ ਗਲਤ ਕੰਮਾਂ ਵਾਲੇ ਨਾ ਹੋਣ, ਤੇ ਇਦਾਂ ਦਾ ਜ਼ਰੂਰ ਪਰਹੇਜ਼ ਅਸੀਂ ਕਰਦੇ ਹਾਂ ਇਹਨਾਂ ਚੀਜ਼ਾਂ ਤੋਂ, ਕਿਉਂਕਿ ਦੇਖੋ ਜਿਹੜੇ ਵੀ ਭੈਣ ਭਰਾ ਸਾਡੇ ਸਾਨੂੰ ਹੈਲਪ ਭੇਜਦੇ ਆ ਜਾਂ ਕੋਈ ਮਦਦ ਲਈ ਕੋਈ ਪੈਸੇ ਭੇਜਦਾ ਜਾਂ ਸਮਾਨ ਭੇਜਦੇ ਆ, ਅਸੀਂ ਕਹਿੰਦੇ ਵੀ ਉਹਨਾਂ ਦਾ ਗਲਤ ਪਾਸੇ ਨਾ ਲੱਗੇ, ਠੀਕ ਹੈ। ਤੇ ਬਸ ਇਹੀ ਬੇਨਤੀਆਂ ਸੀਗੀਆਂ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰਾ ਵੀਰ, ਧੰਨਵਾਦ ਜੀ।